ਅੱਲਾ ਚਾਹ ਪੀ ਜਾਂਦੇ।
ਇੱਧਰ ਆ, ਥੱਲੇ ਰੱਖ।
ਆ ਪਈ ਚੱਕ ਆ ਲੈ ਕੇ ਜਾ। ਚੱਕ ਕੇ ਸਾਹਿਲ ਕੋਲ ਲੈ ਜਾ, ਸਾਹਿਲ ਕੋਲ।
ਆ ਬੂੰਦੀ ਦਾ।
ਉਹ ਲਿਫਾਫਾ ਚੱਕ
ਲੱਗਦਾ ਬੜੀ ਬੰਦੀ ਨਾ।
ਕਿਰਪਾ ਕਰ ਉਹ ਬਾਬਾ sodhipatsha ਦੀ ਕਿਰਪਾ ਹੋ ਜਾਣੀ ਹੈ ਹੈ ਕਰਾਉਣ ਵਾਲੀ ਤੇ।
SatnamWaheguru, SatnamWaheguru,
SatnamWaheguru, SatnamWaheguru,
SatnamWaheguru, SatnamWaheguru,
SatnamWaheguru,
SatnamWaheguru,
SatnamWaheguru, SatnamWaheguru,
SatnamWaheguru, SatnamWaheguru,
SatnamWaheguru,
SatnamWaheguru, SatnamWaheguru,
SatnamWaheguru, SatnamWaheguru,
SatnamWaheguru, SatnamWaheguru,
SatnamWaheguru, SatnamWaheguru, SatnamWaheguru, SatnamWaheguru, SatnamWaheguru,
SatnamWaheguru, SatnamWaheguru, SatnamWaheguru,
ਲੱਗੇ ਚਾਹ ਬਣਾਈ। ਤੂੰ ਵੀ ਆ ਜਾ। ਮੈਂ ਤਾਂ ਸੁੱਤਾ ਸੌਂ ਗਿਆ ਲੱਗਦਾ। ਆ ਜਾ ਹੁਣ ਹੁਣ ਸੌਂ ਕੇ ਕੀ ਕਰਨਾ? ਮੈਂ ਨਹੀਂ। ਚੱਲ ਚੱਲ ਚੱਲਦੇ ਆ। ਕੁਛ ਨਹੀਂ ਹੁੰਦਾ।
ਆ ਲਓ ਵੀਰ।
ਕੱਲ ਆਓ ਨਾਲ।
ਕਿੱਥੇ ਲੈ ਕੇ ਜਾਣਾ?
ਕਰਦਾ ਵਾ ਤਾਂ ਵੀ ਪਈ ਆ।
ਪਰਮਿਸ਼ਨ ਉਹ ਕਿੱਥੇ ਆ?
ਕੀ ਬਣਾਉਣ ਲੱਗੇ ਅੱਜ?
ਅੱਜ ਟਿੱਕੀਆਂ ਜੀ।
ਵਾਹ। ਅੱਛਾ, ਇਹ ਦਾਲ ਟਿੱਕੀਆਂ ਚ ਪਾਉਣ ਵਾਸਤੇ ਪਾ ਰਹੇ।
ਹਾਂਜੀ ਭਾਈ।
ਠੀਕ। ਟਿੱਕੀ ਦਾਲ ਵਿੱਚ ਭਰਨੀ ਹੈ।
ਹਾਂਜੀ।
ਕ੍ਰਿਸਪੀ ਕ੍ਰਿਸਪੀ ਟਿੱਕੀ।
ਹਾਂਜੀ ਹਾਂਜੀ। ਦੇਸੀ ਘਿਓ ਪਾ।
ਵਦੇ ਅਚਾਰ ਚ ਮਸਾਲੇ ਮਸੂਲੇ ਨੇ ਪਾਏ? ਉਹ ਬਾਹਰ ਵਾਲਾ ਅਚਾਰ ਨਹੀਂ ਬਣਿਆ। ਕਿਹੜਾ? ਆਹੋ, ਕੱਚਾ ਹੀ ਬਣਿਆ, ਪਰ ਮਸਾਲੇਦਾਰ ਜਿਹਾ ਬਣਾ ਥੋੜਾ ਜਿਹਾ।
ਓਕੇ।
ਚੱਲ ਵੀ ਚੱਲ।
ਇੱਕ ਦਾ ਪੁੱਤਰ ਦੀ ਦੇ ਦਾਤਿਆ ਵੰਡਾ ਲੋਹੜੀ ਮੈਂ, ਇੱਕ ਦਾ ਪੁੱਤਰ ਦੀ ਦੇ ਦਾਤਿਆ ਵੰਡਾ ਲੋਹੜੀ ਮੈਂ, ਇੱਕ ਦਾਤ ਪੁੱਤਰ ਦੀ ਦੇ ਦਾਤਿਆ ਵੰਡਾ ਲੋਹੜੀ ਮੈਂ, ਇੱਕ ਦਾਤ ਪੁੱਤਰ ਦੀ ਦੇ ਵੰਡਾ ਲੋਹੜੀ ਮੈਂ।
ਨਾਥੜੀ ਤੇਰੀ ਬਨ ਬੰਨਾ ਬੂਹੇ ਬੰਨਾ ਪਕਾਨੇ,
ਬੂਹੇ ਬੰਨਾ ਪਕਾਨੇ, ਬੂਹੇ ਬੰਨਾ ਪਕਾਨੇ।
ਉਹ ਨਾਥੜੀ ਤੇਰੀ ਬਨ ਬੰਨਾ ਬੂਹੇ ਬੰਨਾ ਪਕਾਨੇ,
ਬੂਹੇ ਬੰਨਾ ਪਕਾਨੇ, ਬੂਹੇ ਬੰਨਾ ਪਕਾਨੇ।
ਮੈਂ ਕਾਕੇ ਦਾ ਜਦ ਕਰਾਂ ਤੇਰਵਾ ਕੜੇ ਲਿਆਵਣ ਮਾਮੇ,
ਕੜੇ ਲਿਆਵਣ ਮਾਮੇ, ਕੜੇ ਲਿਆਵਣ ਮਾਮੇ।
ਸਭ ਤੋਂ ਜ਼ਿਆਦਾ ਖੁਸ਼ੀ ਨਾਨਕਿਆਂ ਨੂੰ ਹੁੰਦੀ ਹੈ ਜਦੋਂ ਧੀ ਦੇ ਘਰ ਨੂੰ ਭਾਗ ਲੱਗਦੇ ਨੇ। ਬੋਲੋ ਸਤਨਾਮ
ਸ੍ਰੀ Waheguru.
ਭੈਣ ਕਹਿੰਦੀ ਹੈ ਨਾ ਮਾਮੇ ਨਾਨੇ ਕੜੇ ਬਣਾ ਕੇ ਲੈ ਕੇ ਆਉਣਗੇ ਸਤਿਗੁਰੂ ਜਦੋਂ ਮੇਰੀ ਗੋਦੀ ਨੂੰ ਭਾਗ ਲਾਏ। ਬਾਦਸ਼ਾਹ ਦੇ ਨਾਲ ਕੀ ਗੱਲਾਂ ਕਰਦੀ ਹੈ ਤੇ ਕਿਵੇਂ ਪੁੱਤਰ ਦੀ ਦਾਤ ਮੰਗਦੀ ਆ। ਉਹ ਨਾਲ ਸਰੀ ਤੇਰੀ ਬਨ ਬੰਨਾ ਬੂਹੇ ਬੰਨਾ ਪਕਾਨੇ,
ਬੂਹੇ ਬੰਨਾ ਪਕਾਨੇ, ਬੂਹੇ ਬੰਨਾ ਪਕਾਨੇ।
ਉਹ ਕਾਕੇ ਦਾ ਜਦ ਕਰਾਂ ਤੇਰਵਾ ਕੜੇ ਲਿਆਵਣ ਮਾਮੇ,
ਕੜੇ ਲਿਆਵਣ ਮਾਮੇ, ਕੜੇ ਲਿਆਵਣ ਮਾਮੇ।
ਉਹ ਨਾਨਾ ਨਾਨੀ ਦੇਵਨ ਸੀਸਾਂ, ਨਾਨਾ ਨਾਨੀ ਦੇਵਨ ਸੀਸਾਂ, ਜੀਵੇ ਜੁੱਕਾ ਤੋੜੀ ਦਾਤਿਆ ਵੱਡਾ ਲੋਹੜੀ ਮੈਂ।
ਇੱਕ ਦਾਤ ਪੁੱਤਰ ਦੀ ਦੇ ਦਾਤਿਆ ਵੱਡਾ ਲੋਹੜੀ ਮੈਂ। ਇੱਕ ਦਾਤ ਪੁੱਤਰ ਦੀ ਦੇ ਦਾਤਿਆ ਵੱਡਾ ਲੋਹੜੀ
ਮੈਂ। ਮੂੰਗਫਲੀ ਤੇ ਫੁੱਲੇ ਰੋੜੀਆਂ ਸ਼ਹਿਰੋਂ ਜਾ ਲਿਆਵਾਂ,
ਸ਼ਹਿਰੋਂ ਜਾ ਲਿਆਵਾਂ, ਸ਼ਹਿਰੋਂ ਜਾ ਲਿਆਵਾਂ।
ਮੈਂ ਮੂੰਗਫਲੀ ਤੇ ਫੁੱਲੇ ਰੋੜੀਆਂ ਸ਼ਹਿਰੋਂ ਜਾ ਲਿਆਵਾਂ,
ਸ਼ਹਿਰੋਂ ਜਾ ਲਿਆਵਾਂ, ਸ਼ਹਿਰੋਂ ਜਾ ਲਿਆਵਾਂ।
ਉਹ ਘਰ ਵਿੱਚ ਕੁੜੀਆਂ ਲੋਹੜੀ ਮੰਗਣ ਝੋਲੀ ਦਾਣੇ ਪਾਵਾਂ,
ਝੋਲੀ ਦਾਣੇ ਪਾਵਾਂ, ਝੋਲੀ ਦਾਣੇ ਪਾਵਾਂ।
ਮੈਂ ਕੱਢ ਕੇ ਦੇਵਾਂ ਨੋਟ ਪੰਜਾਹ ਦਾ, ਕੱਢ ਕੇ ਦੇਵਾਂ ਨੋਟ ਪੰਜਾਹ ਦਾ, ਉੱਪਰ ਗੁੜ ਦੀ ਲੋਹੜੀ ਦਾਤਿਆ ਵੱਡਾ ਲੋਹੜੀ ਮੈਂ।
ਇੱਕ ਦਾਤ ਪੁੱਤਰ ਦੀ ਦੇ ਦਾਤਿਆ ਵੱਡਾ ਲੋਹੜੀ ਮੈਂ। ਇੱਕ ਦਾਤ ਪੁੱਤਰ ਦੀ ਦੇ ਦਾਤਿਆ ਵੱਡਾ ਲੋਹੜੀ ਇੱਕ ਦਾਤ ਪੁੱਤਰ ਦੀ ਦੇ ਦਾਤਿਆ ਵੰਡਾ ਲੋਹੜੀ ਮੈਂ।
ਜੈ। ਤੇਰੀ ਮਿਹਰ ਜਦ ਹੋਵੇ ਦਾਤਿਆ, ਘਰ ਵਿੱਚ ਖੁਸ਼ੀ ਮਨਾਵਾਂ,
ਘਰ ਵਿੱਚ ਖੁਸ਼ੀ ਮਨਾਵਾਂ, ਘਰ ਵਿੱਚ ਖੁਸ਼ੀ ਮਨਾਵਾਂ।
ਵਿਹੜੇ ਦੇ ਵਿੱਚ ਮੇਲ ਨਾਨਕਾ, ਬਾਜਿਆਂ ਨਾਲ ਨਚਾਵਾਂ,
ਡੀਜੇ ਨਾਲ ਨਚਾਵਾਂ, ਡੀਜੇ ਨਾਲ ਨਚਾਵਾਂ।
ਤੇਰੀ ਮਿਹਰ ਜਦ ਹੋਵੇ ਦਾਤਿਆ, ਘਰ ਵਿੱਚ ਖੁਸ਼ੀ ਮਨਾਵਾਂ,
ਘਰ ਵਿੱਚ ਖੁਸ਼ੀ ਮਨਾਵਾਂ, ਘਰ ਵਿੱਚ ਖੁਸ਼ੀ ਮਨਾਵਾਂ।
ਮੈਂ ਵਿਹੜੇ ਦੇ ਵਿੱਚ ਮੇਲ ਨਾਨਕਾ, ਬਾਜਿਆਂ ਨਾਲ ਨਚਾਵਾਂ,
ਬਾਜਿਆਂ ਨਾਲ ਨਚਾਵਾਂ, ਡੀਜੇ ਨਾਲ ਨਚਾਵਾਂ।
ਉਹ ਨਾਨਾ ਨਾਨੀ ਦੇਵਨ ਸੀਸਾਂ, ਨਾਨਾ ਨਾਨੀ ਦੇਵਨ ਸੀਸਾਂ, ਜੀਵਨ ਜੁਗਾ ਤੋੜੀ ਦਾਤਿਆ, ਵੰਡਾ ਲੋਹੜੀ ਮੈਂ।
ਇੱਕ ਦਾਤ ਪੁੱਤਰ ਦੀ ਦੇ ਦਾਤਿਆ, ਵੰਡਾ ਲੋਹੜੀ ਮੈਂ। ਇੱਕ ਦਾਤ ਪੁੱਤਰ ਦੀ ਦੇ ਦਾਤਿਆ, ਵੰਡਾ ਲੋਹੜੀ ਮੈਂ।
ਤੇਰੀ ਮਿਹਰ ਜਦ ਹੋਵੇ ਦਾਤਿਆ, ਘਰ ਵਿੱਚ ਖੁਸਰੇ ਗਾਵਣ,
ਘਰ ਵਿੱਚ ਖੁਸਰੇ ਗਾਵਣ, ਘਰ ਵਿੱਚ ਖੁਸਰੇ ਗਾਵਣ।
ਮਿੱਠੀਆਂ ਮਿੱਠੀਆਂ ਟੀਚਰਾਂ ਕਰਦੇ, ਗੀਤ ਖੁਸ਼ੀ ਦੇ ਗਾਵਣ,
ਗੀਤ ਖੁਸ਼ੀ ਦੇ ਗਾਵਣ, ਗੀਤ ਖੁਸ਼ੀ ਦੇ ਗਾਵਣ।
ਉਹ ਪੰਜ ਸੌ ਰੁਪਈਆ ਨਾਲ ਥਾਲ ਆਟੇ ਦਾ, ਪੰਜ ਸੌ ਰੁਪਈਆ ਨਾਲ ਥਾਲ ਆਟੇ ਦਾ, ਉੱਪਰ ਸੂਟਾਂ ਦੀ ਜੋੜੀ ਦਾਤਿਆ, ਵੰਡਾ ਲੋਹੜੀ ਮੈਂ।
ਇੱਕ ਦਾਤ ਪੁੱਤਰ ਦੀ ਦੇ ਦਾਤਿਆ, ਵੰਡਾ ਲੋਹੜੀ ਮੈਂ। ਇੱਕ ਦਾਤ ਪੁੱਤਰ ਦੀ ਦੇ ਦਾਤਿਆ, ਵੰਡਾ ਲੋਹੜੀ ਮੈਂ।
ਦਾਤ ਪੁੱਤਰ ਦੀ ਦੇ ਦਾਤਿਆ, ਵੰਡਾ ਲੋਹੜੀ ਮੈਂ, ਦਾਤਿਆ ਦਾਤਿਆ ਵੰਡਾ ਲੋਹੜੀ ਮੈਂ, ਦਾਤਿਆ ਵੰਡਾ ਲੋਹੜੀ ਮੈਂ, ਦਾਤਿਆ ਵੰਡਾ।
ਵੰਡਾ ਲੋਹੜੀ ਮੈਂ,
ਜਿੰਗਾਰਾ ਮੇਰੀ ਵਾਲੇ ਦਾ।
ਉਹਨੂੰ ਤਬਲੇ ਵਾਲੇ ਵੀਰ ਨੂੰ ਪੱਕਾ ਕਰਦੀ ਮੇਰਾ ਵੀਰ।
ਦੁਨੀਆ ਛੱਡ ਜਾਵੇ ਨਾ ਤੇ ਫਿਰ ਮੇਰੇ ਬਾਬਾ ਜੀ ਸਹਾਰਾ ਬਣ ਕੇ ਆਉਂਦੇ ਨੇ। ਦੁਖੀ ਬੰਦਿਆਂ ਦਾ ਬਣ ਕੇ ਸਹਾਰਾ ਸੋਢੀ ਜੀ ਪਿਆਰਾ ਆ ਗਿਆ। ਦੁਖੀ ਬੰਦਿਆਂ ਦਾ ਬਣ ਕੇ ਸਹਾਰਾ ਸੋਢੀ ਜੀ ਪਿਆਰਾ ਆ ਗਿਆ। ਦੁਖੀ ਬੰਦਿਆਂ ਦਾ ਬਣ ਕੇ ਸਹਾਰਾ ਸੋਢੀ ਜੀ ਪਿਆਰਾ ਆ ਗਿਆ।
ਦੁਖੀ ਬੰਦਿਆਂ ਦਾ ਬਣ ਕੇ ਸਹਾਰਾ ਸੋਢੀ ਜੀ ਪਿਆਰਾ ਆ ਗਿਆ। ਦੁਖੀ ਬੰਦਿਆਂ ਦਾ ਬਣ ਕੇ ਸਹਾਰਾ ਸੋਢੀ ਜੀ ਪਿਆਰਾ ਆ ਗਿਆ।
ਦੁਖੀ ਬੰਦਿਆਂ ਦਾ ਬਣ ਕੇ ਸਹਾਰਾ ਸੋਢੀ ਜੀ ਪਿਆਰਾ ਆ ਗਿਆ। ਦੁਖੀ ਬੰਦਿਆਂ ਦਾ ਬਣ ਕੇ ਸਹਾਰਾ ਸੋਢੀ ਜੀ ਪਿਆਰਾ ਆ ਗਿਆ।
ਓ ਦੁਖੀ ਬੰਦਿਆਂ ਦਾ ਬਣ ਕੇ ਸਹਾਰਾ ਸੋਢੀ ਜੀ ਪਿਆਰਾ ਆ ਗਿਆ। ਦੁਖੀ ਬੰਦਿਆਂ ਦਾ ਬਣ ਕੇ ਸਹਾਰਾ ਸੋਢੀ ਜੀ ਪਿਆਰਾ ਆ ਗਿਆ।
ਸੋਢੀ ਜੀ ਪਿਆਰਾ ਆ ਗਿਆ। ਸੋਢੀ ਜੀ ਪਿਆਰਾ ਆ ਗਿਆ।
ਸੋਢੀ ਜੀ ਪਿਆਰਾ ਆ ਗਿਆ। ਸੋਢੀ ਜੀ ਪਿਆਰਾ ਆ ਗਿਆ।
ਦੁਖੀ ਬੰਦਿਆਂ ਦਾ ਬਣ ਕੇ ਸਹਾਰਾ ਸੋਢੀ ਜੀ ਪਿਆਰਾ ਆ ਗਿਆ। ਦੁਖੀ ਬੰਦਿਆਂ ਦਾ ਬਣ ਕੇ ਸਹਾਰਾ ਸੋਢੀ ਜੀ ਪਿਆਰਾ ਆ ਗਿਆ।
ਦੁਖੀ ਬੰਦਿਆਂ ਦਾ ਬਣ ਕੇ ਸਹਾਰਾ ਸੋਢੀ ਜੀ ਪਿਆਰਾ ਆ ਗਿਆ। ਦੁਖੀ ਬੰਦਿਆਂ ਦਾ ਬਣ ਕੇ ਸਹਾਰਾ ਸੋਢੀ ਜੀ ਪਿਆਰਾ ਆ ਗਿਆ।
ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ ਬੇੜਾ ਮੇਰਾ ਜ਼ਿੰਦਗੀ ਦਾ। ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ ਬੇੜਾ ਮੇਰਾ ਜ਼ਿੰਦਗੀ ਦਾ।
ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ ਬੇੜਾ ਮੇਰੀ ਜ਼ਿੰਦਗੀ ਦਾ। ਤੇਰੇ ਨਾਮ ਦੇ ਸਹਾਰੇ ਲੰਘਣਾ ਬੇੜਾ ਮੇਰਾ ਜ਼ਿੰਦਗੀ ਦਾ।
ਬੇੜਾ ਮੇਰਾ ਜੀ ਜ਼ਿੰਦਗੀ ਦਾ, ਬੇੜਾ ਮੇਰਾ ਜੀ ਜ਼ਿੰਦਗੀ ਦਾ।
ਉਹ ਬੇੜਾ ਮੇਰਾ ਜੀ ਜ਼ਿੰਦਗੀ ਦਾ, ਬੇੜਾ ਮੇਰਾ ਜੀ ਜ਼ਿੰਦਗੀ ਦਾ।
ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ ਬੇੜਾ ਮੇਰਾ ਜ਼ਿੰਦਗੀ ਦਾ। ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ ਬੇੜਾ ਮੇਰਾ ਜ਼ਿੰਦਗੀ ਦਾ।
ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ ਬੇੜਾ ਮੇਰਾ ਜ਼ਿੰਦਗੀ ਦਾ। ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ ਬੇੜਾ ਮੇਰੀ ਜ਼ਿੰਦਗੀ ਦਾ।
ਤੇਰੇ ਦਰ ਤੇ ਸਕੂਨ ਮਿਲੇ ਸੋਢੀ ਜੀ, ਮੈਂ ਹੋਰ ਸਭੇ ਢਾਈਆਂ ਢੇਰੀਆਂ। ਤੇਰੇ ਦਰ ਤੇ ਸਕੂਨ ਮਿਲੇ ਸੋਢੀ ਜੀ, ਮੈਂ ਹੋਰ ਸਭੇ ਢਾਈਆਂ ਢੇਰੀਆਂ।
ਤੇਰੇ ਦਰ ਤੇ ਸਕੂਨ ਮਿਲੇ ਸੋਢੀ ਜੀ, ਮੈਂ ਹੋਰ ਸਭੇ ਢਾਈਆਂ ਢੇਰੀਆਂ। ਤੇਰੇ ਦਰ ਤੇ ਸਕੂਨ ਮਿਲੇ ਸੋਢੀ ਜੀ, ਹੋਰ ਸਭੇ ਢਾਈਆਂ ਢੇਰੀਆਂ।
ਹੋਰ ਸਭੇ ਢਾਈਆਂ ਢੇਰੀਆਂ, ਹੋਰ ਸਭੇ ਢਾਈਆਂ ਢੇਰੀਆਂ, ਹੋਰ ਸਭੇ ਢਾਈਆਂ ਢੇਰੀਆਂ, ਹੋਰ ਸਭੇ ਢਾਈਆਂ ਢੇਰੀਆਂ।
ਹੋਰ ਸਭੇ ਢਾਈਆਂ ਢੇਰੀਆਂ, ਹੋਰ ਸਭੇ ਢਾਈਆਂ ਢੇਰੀਆਂ, ਮੈਂ ਹੋਰ ਸਭੇ ਢਾਈਆਂ ਢੇਰੀਆਂ, ਹੋਰ ਸਭੇ ਢਾਈਆਂ ਢੇਰੀਆਂ।
ਤੇਰੇ ਦਰ ਤੇ ਸਕੂਨ ਮਿਲੇ ਬਾਬਾ ਜੀ, ਮੈਂ ਹੋਰ ਸਭੇ ਢਾਈਆਂ ਢੇਰੀਆਂ। ਤੇਰੇ ਦਰ ਤੇ ਸਕੂਨ ਮਿਲੇ ਸੋਢੀ ਜੀ, ਮੈਂ ਹੋਰ ਸਭੇ ਢਾਈਆਂ ਢੇਰੀਆਂ।
ਤੇਰੇ ਦਰ ਤੇ ਸਕੂਨ ਮਿਲੇ ਸੋਢੀ ਜੀ, ਮੈਂ ਹੋਰ ਸਭੇ ਢਾਈਆਂ ਢੇਰੀਆਂ। ਤੇਰੇ ਦਰ ਤੇ ਸਕੂਨ ਮਿਲੇ ਸੋਢੀ ਜੀ, ਮੈਂ ਹੋਰ ਸਭੇ ਢਾਈਆਂ ਢੇਰੀਆਂ।
ਜਿਸ ਦਿਨ ਦਾ, ਜਿਸ ਦਿਨ ਦਾ, ਜਿਸ ਦਿਨ ਦਾ ਸੋਢੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ। ਜਿਸ ਦਿਨ ਦਾ ਸੋਢੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ।
ਜਿਸ ਦਿਨ ਦਾ ਸੋਢੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ। ਜਿਸ ਦਿਨ ਦਾ ਸੋਢੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ।
ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ।
ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ।
ਜਿਸ ਦਿਨ ਦਾ, ਜਿਸ ਦਿਨ ਦਾ, ਜਿਸ ਦਿਨ ਦਾ ਸੋਢੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ। ਜਿਸ ਦਿਨ ਦਾ ਸੋਢੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ।
ਜਿਸ ਦਿਨ ਦਾ ਸੋਢੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ। ਜਿਸ ਦਿਨ ਦਾ ਬਾਬਾ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ।
ਜਿਸ ਦਿਨ ਦਾ, ਜਿਸ ਦਿਨ ਦਾ, ਜਿਸ ਦਿਨ ਦਾ ਜੋਗੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ। ਜਿਸ ਦਿਨ ਦਾ ਜੋਗੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ।
ਜਿਸ ਦਿਨ ਦਾ ਜੋਗੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ। ਜਿਸ ਦਿਨ ਦਾ ਜੋਗੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ।
ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ।
ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ।
ਜਿਸ ਦਿਨ ਦੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਤੇ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਮਿਲੇ ਆ ਨਾ, ਤੇ ਸੱਚ ਜਾਣਿਓ ਹੋਰ ਕਿਸੇ ਦੀ ਲੋੜ ਹੀ ਨਹੀਂ ਪਈ। ਜਿਸ ਦਿਨ ਦਾ, ਜਿਸ ਦਿਨ ਦਾ, ਜਿਸ ਦਿਨ ਦਾ ਸੋਢੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ। ਜਿਸ ਦਿਨ ਦਾ ਸੋਢੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ।
ਜਿਸ ਦਿਨ ਦਾ, ਜਿਸ ਦਿਨ ਦਾ ਮੈਡੀ ਵਾਲਿਆ, ਮੇਰੇ ਦਿਲਾਂ ਦਿਆਂ ਜਾਨੀਆਂ, ਦਿਲਾਂ ਦਿਲਾਂ ਦਿਆਂ ਜਾਨੀਆਂ। ਜਿਸ ਦਿਨ ਦਾ, ਜਿਸ ਦਿਨ ਦਾ, ਜਿਸ ਦਿਨ ਦਾ, ਜਿਸ ਦਿਨ ਦਾ,
ਜਿਸ ਦਿਨ ਦਾ ਸੋਢੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ। ਜਿਸ ਦਿਨ ਦਾ ਸੋਢੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ।
ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ, ਮੈਨੂੰ ਲੋੜ ਨਾ
ਹੋਰ ਸਹਾਰਿਆਂ ਦੀ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ।
ਜਿਸ ਦਿਨ ਦਾ ਸੋਢੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ। ਜਿਸ ਦਿਨ ਦਾ ਸੋਢੀ ਤੂੰ ਮਿਲਿਆ, ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ।
ਮੈਨੂੰ ਲੋੜ ਨਾ ਹੋਰ ਮੈਨੂੰ ਲੋੜ ਨਾ ਹੋਰ ਮੈਨੂੰ ਲੋੜ ਨਾ ਹੋਰ ਸਹਾਰਿਆਂ ਦੀ, ਮੈਨੂੰ ਲੋੜ ਨਾ ਹੋਰ ਸਹਾਰਿਆਂ।
ਸਹਾਰਿਆਂ ਦੀ, ਸਹਾਰਿਆਂ ਦੀ,
Waheguru.